Barnala ਦੇ ਭਦੌੜ ਦੀ ਕੁੜੀ ਦੀ Canada ਵਿੱਚ ਮੌਤ ਹੋ ਗਈ ਹੈ। ਇਹ ਲੜਕੀ ਦਸੰਬਰ 2023 'ਚ ਆਈਲੈਟਸ ਕਰਕੇ ਪੜ੍ਹਾਈ ਲਈ Canada ਗਈ ਸੀ। Canada 'ਚ ਕੰਮ ਨਾ ਮਿਲਣ ਕਾਰਨ ਉਹ ਪਰੇਸ਼ਾਨ ਸੀ। ਉਸ ਨਾਲ ਰਹਿੰਦੀਆਂ ਹੋਰ ਲੜਕੀਆਂ ਦਾ ਫੋਨ ਆਇਆ ਸੀ ਕਿ ਗੁਰਮੀਤ ਕੌਰ ਦੀ ਅਚਾਨਕ ਮੌਤ ਹੋ ਗਈ ਹੈ। ਪਰਿਵਾਰ ਨੇ ਸਰਕਾਰ ਅਤੇ ਸਮਾਜ ਸੇਵੀਆਂ ਤੋਂ ਲੜਕੀ ਦੀ ਮ੍ਰਿਤਕ ਦੇਹ ਨੂੰ ਪੰਜਾਬ ਲਿਆਉਣ ਦੀ ਮੰਗ ਕੀਤੀ ਹੈ। ਲੜਕੀ ਦੇ ਪਿਤਾ ਪਰਮਜੀਤ ਸਿੰਘ ਨੇ ਦੱਸਿਆ ਕਿ ਦਸੰਬਰ 2023 'ਚ ਉਹਨਾਂ ਦੀ ਬੇਟੀ ਗੁਰਮੀਤ ਕੌਰ Canada ਦੇ ਸਰੀ 'ਚ ਪੜ੍ਹਨ ਗਈ ਸੀ। ਹੁਣ Canada ਪੁਲਿਸ ਨੇ ਉਹਨਾਂ ਨੂੰ ਦੱਸਿਆ ਹੈ ਕਿ ਉਹਨਾਂ ਦੀ ਬੇਟੀ ਦੀ ਮੌਤ ਹੋ ਗਈ ਹੈ। ਇਸ ਤੋਂ ਬਾਅਦ ਉਸ ਦੀ ਲੜਕੀ ਨਾਲ ਰਹਿੰਦੀਆਂ ਲੜਕੀਆਂ ਦਾ ਵੀ ਫੋਨ ਆਇਆ ਹੈ ਕਿ ਗੁਰਮੀਤ ਕੌਰ ਦੀ ਅਚਾਨਕ ਮੌਤ ਹੋ ਗਈ ਹੈ। ਉਸਨੇ ਦਸੰਬਰ ਵਿੱਚ ਵਿਆਹ ਤੋਂ ਬਾਅਦ ਆਪਣੀ ਲੜਕੀ ਗੁਰਮੀਤ ਕੌਰ ਨੂੰ Canada ਭੇਜ ਦਿੱਤਾ ਸੀ ਅਤੇ ਉਸ ਦਾ ਪਤੀ ਅਜੇ ਤੱਕ Canada ਨਹੀਂ ਗਿਆ ਸੀ। ਉੱਥੇ ਕੰਮ ਨਾ ਮਿਲਣ ਕਾਰਨ ਉਸ ਦੀ ਬੇਟੀ ਪਰੇਸ਼ਾਨ ਸੀ ਅਤੇ ਇਸੇ ਤਣਾਅ ਕਾਰਨ ਉਸ ਦੀ ਮੌਤ ਹੋ ਗਈ ਹੈ। ਗੁਰਮੀਤ ਕੌਰ ਦੀ ਲਾਸ਼ ਭਦੌੜ ਲਿਆਉਣ ਲਈ ਕਰੀਬ 13 ਤੋਂ 14 ਲੱਖ ਰੁਪਏ ਦਾ ਖਰਚਾ ਆਵੇਗਾ। ਉਹ ਖਰਚ ਕਰਨ ਤੋਂ ਅਸਮਰਥ ਨੇ। ਇਸ ਮੌਕੇ ਗੁਆਂਢੀ ਦਰਸ਼ਨ ਸਿੰਘ ਪਟਵਾਰੀ ਨੇ ਦੱਸਿਆ ਕਿ ਪਰਮਜੀਤ ਸਿੰਘ ਡਰਾਈਵਰੀ ਦਾ ਕੰਮ ਕਰਕੇ ਆਪਣੇ ਬੱਚੇ ਅਤੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ ਹੈ। ਕੁਝ ਮਹੀਨੇ ਪਹਿਲਾਂ ਉਸ ਦੀ ਲੜਕੀ ਨੇ 12ਵੀਂ ਜਮਾਤ ਅਤੇ ਆਈਲੈਟਸ ਪਾਸ ਕੀਤੀ ਸੀ। ਉਹਨਾਂ ਨੇ ਲੱਖਾਂ ਰੁਪਏ ਖਰਚ ਕੇ ਇਹ ਸੋਚ ਕੇ Canada ਭੇਜ ਦਿੱਤਾ ਕਿ ਹੁਣ ਉਹਨਾਂ ਦੀ ਗਰੀਬੀ ਦੂਰ ਹੋ ਜਾਵੇਗੀ। ਪੜ੍ਹਾਈ ਦੇ ਨਾਲ-ਨਾਲ ਉਸ ਨੂੰ Canada ਵਿੱਚ ਕੰਮ ਨਹੀਂ ਮਿਲਿਆ, ਇਸ ਕਾਰਨ ਉਹ ਕਾਫੀ ਪਰੇਸ਼ਾਨ ਸੀ।